ਵਾਰਦਾਤ ਹੋਈ ਬਾਊ?
ਸਰ, ਵਾਰਦਾਤ ਇਹ ਆ ਵੀ ਸਿਕਿਉਰਿਟੀ ਗਾਰਡ ਸੀ ਸਰ, ਸਿਕਿਉਰਿਟੀ ਗਾਰਡ ਸੀ ਸਰ। ਇਹਨੂੰ ਮੁੰਡੇ ਨੇ ਗੱਡੀ ਲਾਉਣ ਡਿਆ, ਇਹਨੂੰ ਮੂੰਗਫਲੀ ਲੈਣ ਘੱਲਿਆ ਏ।
ਸਾਨੂੰ ਪਤਾ, ਸਾਨੂੰ ਟਾਈਮ ਜ਼ਿਆਦਾ ਹੋ ਜਾਣਾ ਤੇ ਅਸੀਂ ਇਹਨੂੰ ਬਾਜ਼ਾਰ ਘੱਲਿਆ ਮੂੰਗਫਲੀ ਲੈਣ। ਪਰ ਸਾਡੀ ਉਸ ਮੁਲਾਜ਼ਮ ਨਾਲ ਕੋਈ ਲੜਾਈ ਨਹੀਂ, ਨਾ ਹੀ ਤੋੜਾ ਲਾਹੁਣ ਦੇ ਚੱਕਰ 'ਚ ਤੇ ਨਾ ਹੀ ਕਣਕ ਚੁੱਕਣ ਦੇ ਚੱਕਰ 'ਚ। ਇਹਨੂੰ ਘੱਲਿਆ ਵੀਰ ਨੂੰ ਬਾਜ਼ਾਰ ਮੂੰਗਫਲੀ ਲੈਣ। ਸਾਡਾ ਕੋਈ ਉਹਦੇ ਨਾਲ ਰੌਲਾ ਨਹੀਂ ਆ। ਸਾਨੂੰ ਇੰਨਾ ਵੀ ਨਹੀਂ ਪਤਾ ਉਹ ਲੜਿਆ ਕਿੰਨਾਂ ਨਾਲ ਤੇ ਕਿੰਨਾਂ ਦੇ ਮਗਰ ਗੋਲੀਆਂ ਚਲਾਉਣ ਡਿਆ। ਇਹਦੇ ਵੱਜੀ ਆ ਫਾਟਕ ਤੋਂ ਆਣ ਕੇ ਗੋਲੀ।
ਫਾਟਕ ਦੇ ਗਾਰਡ ਦੇ ਬੰਨੇ ਗੋਲੀ ਵੱਜੀ ਸਰ।
ਇਹਦੇ ਕਾਹਤੋਂ
ਸਰ, ਇਹਦੇ ਕੋਈ ਮਤਲਬ ਰੋਡ ਤੇ ਆ, ਰੋਡ ਤੇ ਤੇ ਹੁਣ ਤੁਹਾਨੂੰ ਪਤਾ ਕਿਸੇ ਤੇ ਵੀ ਵੱਜ ਸਕਦੀ ਹੈ, ਚਲਾਉਣ ਨਹੀਂ ਡਿਆ।
ਸਰ ਭੱਜ ਕੇ ਸਾਈਡ ਤੇ ਹੋਇਆ।
ਮਾਰੀ ਇਹਦੇ ਵਿੱਚ ਮਾਰੀ ਕਿ
ਹੋਰ ਕਿਸੇ ਦੇ?
ਉਹ ਚਲਾਉਣ, ਮਤਲਬ ਹਵਾਈ ਫਾਇਰ ਉਹਨੇ ਕੀਤੇ ਆ ਤੇ ਹੁਣ ਹਵਾਈ ਫਾਇਰ ਵੱਜਣਾ ਤੇ ਹੈ ਹੀ ਆ ਕਿਸੇ ਦੇ ਇੰਨੀ ਚ।
ਨਹੀਂ, ਸਿੱਧੇ ਚਲਾਏ ਕਿ?
ਸਿੱਧੇ ਚਲਾਏ ਸਰ, ਸਿੱਧੇ ਚਲਾਏ।
ਸਿੱਧੇ ਤੇ ਹਵਾਈ 'ਚ ਫਰਕ ਹੁੰਦਾ ਵੀਰੇ।
ਸਿੱਧੇ ਚਲਾਏ ਸਰ।
ਓਏ ਸਰ, ਦੋ ਤਿੰਨ ਉਹਨੇ ਹਵਾਈ ਫਾਇਰ ਕੀਤੇ ਆ।
ਉਹ ਸ਼ੈਲਰ ਦਾ ਸਿਕਿਉਰਿਟੀ ਗਾਰਡ ਸੀ?
ਨਹੀਂ, ਸ਼ੈਲਰ ਦਾ ਨਹੀਂ, ਸਟੇਸ਼ਨ ਤੇ ਆਉਂਦੇ ਆ, ਫੌਜੀ ਆ। ਮੁਲਾਜ਼ਮ ਬੰਦਾ ਵਾ, ਸਟੇਸ਼ਨ ਤੇ ਆਉਂਦੇ ਆ। ਇਹ ਇਹਨਾਂ ਦੀ ਸ਼ਾਇਦ 1000 ਕੁ ਰੁਪਈਆ ਦਿਹਾੜੀ ਇੱਕ ਸਪੈਸ਼ਲ ਦੀ। ਤੇ ਇਦਾਂ।
ਵਾਰਦਾਤ ਹੋਈ ਬਾਊ?
ਸਰ, ਵਾਰਦਾਤ ਇਹ ਆ ਵੀ ਸਿਕਿਉਰਿਟੀ ਗਾਰਡ ਸੀ ਸਰ, ਸਿਕਿਉਰਿਟੀ ਗਾਰਡ ਸੀ ਸਰ। ਇਹਨੂੰ ਮੁੰਡੇ ਨੇ ਗੱਡੀ ਲਾਉਣ ਡਿਆ, ਇਹਨੂੰ ਮੂੰਗਫਲੀ ਲੈਣ ਘੱਲਿਆ ਏ।
ਸਾਨੂੰ ਪਤਾ, ਸਾਨੂੰ ਟਾਈਮ ਜ਼ਿਆਦਾ ਹੋ ਜਾਣਾ ਤੇ ਅਸੀਂ ਇਹਨੂੰ ਬਾਜ਼ਾਰ ਘੱਲਿਆ ਮੂੰਗਫਲੀ ਲੈਣ। ਪਰ ਸਾਡੀ ਉਸ ਮੁਲਾਜ਼ਮ ਨਾਲ ਕੋਈ ਲੜਾਈ ਨਹੀਂ, ਨਾ ਹੀ ਤੋੜਾ ਲਾਹੁਣ ਦੇ ਚੱਕਰ 'ਚ ਤੇ ਨਾ ਹੀ ਕਣਕ ਚੁੱਕਣ ਦੇ ਚੱਕਰ 'ਚ। ਇਹਨੂੰ ਘੱਲਿਆ ਵੀਰ ਨੂੰ ਬਾਜ਼ਾਰ ਮੂੰਗਫਲੀ ਲੈਣ। ਸਾਡਾ ਕੋਈ ਉਹਦੇ ਨਾਲ ਰੌਲਾ ਨਹੀਂ ਆ। ਸਾਨੂੰ ਇੰਨਾ ਵੀ ਨਹੀਂ ਪਤਾ ਉਹ ਲੜਿਆ ਕਿੰਨਾਂ ਨਾਲ ਤੇ ਕਿੰਨਾਂ ਦੇ ਮਗਰ ਗੋਲੀਆਂ ਚਲਾਉਣ ਡਿਆ। ਇਹਦੇ ਵੱਜੀ ਆ ਫਾਟਕ ਤੋਂ ਆਣ ਕੇ ਗੋਲੀ।
ਫਾਟਕ ਦੇ ਗਾਰਡ ਦੇ ਬੰਨੇ ਗੋਲੀ ਵੱਜੀ ਸਰ।
ਇਹਦੇ ਕਾਹਤੋਂ
ਸਰ, ਇਹਦੇ ਕੋਈ ਮਤਲਬ ਰੋਡ ਤੇ ਆ, ਰੋਡ ਤੇ ਤੇ ਹੁਣ ਤੁਹਾਨੂੰ ਪਤਾ ਕਿਸੇ ਤੇ ਵੀ ਵੱਜ ਸਕਦੀ ਹੈ, ਚਲਾਉਣ ਨਹੀਂ ਡਿਆ।
ਸਰ ਭੱਜ ਕੇ ਸਾਈਡ ਤੇ ਹੋਇਆ।
ਮਾਰੀ ਇਹਦੇ ਵਿੱਚ ਮਾਰੀ ਕਿ
ਹੋਰ ਕਿਸੇ ਦੇ?
ਉਹ ਚਲਾਉਣ, ਮਤਲਬ ਹਵਾਈ ਫਾਇਰ ਉਹਨੇ ਕੀਤੇ ਆ ਤੇ ਹੁਣ ਹਵਾਈ ਫਾਇਰ ਵੱਜਣਾ ਤੇ ਹੈ ਹੀ ਆ ਕਿਸੇ ਦੇ ਇੰਨੀ ਚ।
ਨਹੀਂ, ਸਿੱਧੇ ਚਲਾਏ ਕਿ?
ਸਿੱਧੇ ਚਲਾਏ ਸਰ, ਸਿੱਧੇ ਚਲਾਏ।
ਸਿੱਧੇ ਤੇ ਹਵਾਈ 'ਚ ਫਰਕ ਹੁੰਦਾ ਵੀਰੇ।
ਸਿੱਧੇ ਚਲਾਏ ਸਰ।
ਓਏ ਸਰ, ਦੋ ਤਿੰਨ ਉਹਨੇ ਹਵਾਈ ਫਾਇਰ ਕੀਤੇ ਆ।
ਉਹ ਸ਼ੈਲਰ ਦਾ ਸਿਕਿਉਰਿਟੀ ਗਾਰਡ ਸੀ?
ਨਹੀਂ, ਸ਼ੈਲਰ ਦਾ ਨਹੀਂ, ਸਟੇਸ਼ਨ ਤੇ ਆਉਂਦੇ ਆ, ਫੌਜੀ ਆ। ਮੁਲਾਜ਼ਮ ਬੰਦਾ ਵਾ, ਸਟੇਸ਼ਨ ਤੇ ਆਉਂਦੇ ਆ। ਇਹ ਇਹਨਾਂ ਦੀ ਸ਼ਾਇਦ 1000 ਕੁ ਰੁਪਈਆ ਦਿਹਾੜੀ ਇੱਕ ਸਪੈਸ਼ਲ ਦੀ। ਤੇ ਇਦਾਂ।